ਦੇਖੋ ਜੀ, ਕੱਲ ਮੈਂ ਉਹ ਇੰਟਰਵਿਊ ਸੁਣੀ ਆ ਉਹਨਾਂ ਦੀ ਨਾ, ਪਰਮਿੰਦਰ ਹੈਪੀ ਦੀ, ਕਿ ਗੁਰੂ ਘਰ ਤਾਲੇ ਮਾਰੇ ਗਏ ਸੀਗੇ, ਕਿ ਗੁਰਦੁਆਰੇ ਨੂੰ ਤਾਲੇ ਨਹੀਂ ਮਾਰੇ ਜਾ ਸਕਦੇ। ਦੇਖੋ, ਜਦੋਂ ਕਦੀ ਸਿੰਘ ਗ੍ਰੰਥੀ ਸਿੰਘ ਦੇ ਅੱਗੇ ਪਿੱਛੇ ਥੋੜਾ ਬਹੁਤਾ ਚਲਾ ਜਾਂਦਾ ਤੇ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਮਹਾਰਾਜ ਦੀ ਬੇਅਦਬੀ ਹੋਣ ਦਾ ਜਿਹੜਾ ਖਾਸਾ ਹੋ ਸਕਦਾ, ਉਹ ਤੋਂ ਆਪਾਂ ਬਚਾਅ ਕਰ ਸਕੀਏ। ਅਸੀਂ ਉਸ ਕਾਰਨ ਕਰਕੇ ਜਿਹੜਾ ਤਾਲਾ ਮਾਰਿਆ। ਫਿਰ ਸਾਨੂੰ ਇਤਲਾਹ ਮਿਲੀ ਵੀ ਇਹ ਗੁਰਦੁਆਰੇ ਕਬਜ਼ਾ ਕਰਨ ਆ ਰਹੇ ਨੇ। ਜਿਹੜੇ ਤਾਲੇ ਆਪਾਂ ਇਸ ਕਰਕੇ ਮਾਰ ਦਿੱਤੇ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਹੋ ਜੇ ਸਾਡੇ ਤੋਂ ਬਾਅਦ, ਜਿੰਨ ਤੱਕ ਮੈਂ ਪਹੁੰਚਦਾ ਨਹੀਂ, ਮਹਾਰਾਜ ਦੀ ਬੇਅਦਬੀ ਹੋ ਜੇ ਕਿ ਜਿਹਦਾ ਸਾਡੇ ਕੋਲ ਮੁੜ ਕੇ ਭਰਪਾਈ ਨਾ ਹੋ ਸਕੇ ਹੈਗੇ। ਜੋ ਗੱਲ ਇਹ ਹੈਪੀ ਕਹਿ ਰਿਹਾ ਕਿ ਇਹ ਜਿੱਥੇ ਗੁਰਦੁਆਰਾ ਪਿੰਡ ਦਾ, ਪਿੰਡ ਵਾਲੇ ਹੁਣ ਸੰਗਤ ਬਣਾਊਗੀ, ਦੇਖੋ ਇਹ ਮਾਲਕੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਬਾਇਤਮਾਮ ਸੰਤ ਬਾਬਾ ਹਰੀ ਸਿੰਘ, ਚੇਲਾ ਬਾਬਾ ਜਵਾਲਾ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਦੇ ਨਾਮ ਤੇ। ਜਿਹੜੀ ਮਾਲਕੀ ਹੁੰਦੀ ਆ ਉਹ ਮਾਲਕਾਂ ਦਾ ਹੁੰਦਾ। ਗੁਰਦੁਆਰਾ ਬਣਾਉਣਾ, ਨਹੀਂ ਬਣਾਉਣਾ, ਕਦੋਂ ਕਰਨਾ, ਕੀ ਨਹੀਂ ਕਰਨਾ ਹੈਗਾ, ਪਿੰਡ ਦੇ ਵਸਨੀਕਾਂ ਦਾ ਇਹਦੇ ਵਿੱਚ ਕੋਈ ਨਹੀਂ। ਪਿੰਡ ਦੇ ਵਸਨੀਕ ਦੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ, ਆਪਣਾ ਬਣਾਉਣ ਨਾ ਬਣਾਉਣ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ। ਉਹਦੇ ਨਾਲ ਗੁਰਦੁਆਰੇ ਸਾਡੇ ਵਿੱਚ ਨਿੱਜੀ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਪਿੰਡ ਨੂੰ, ਪੰਚਾਇਤ ਨੂੰ, ਕਿਸੇ ਸਰਕਾਰੀ ਮਹਿਕਮੇ ਨੂੰ ਨਹੀਂ ਹੈਗਾ। ਹੁਣ ਦੇਖੋ, ਇੱਕ ਪਾਸੇ ਤੁਹਾਡੇ ਸਟੇ ਹੋਇਆ, ਸਟੇ ਦਾ ਪਤਾ ਹੋਣ ਦੇ ਬਾਅਦ ਵੀ SHO ਸਾਹਿਬ ਨੂੰ ਵੀ ਸਟੇ ਦੀ ਕਾਪੀ ਦਿੱਤੀ ਗਈ, ਤਹਿਸੀਲਦਾਰ ਸਾਹਿਬ ਨੂੰ ਪਹੁੰਚਾ ਦਿੱਤੀ ਗਈ, ਪਟਵਾਰੀ ਸਾਹਿਬ ਨੂੰ ਸਟੇਟਸ ਕੋ ਜਮ੍ਹਾਂਬੰਦੀ ਤੇ ਚੜਾਉਣ ਵਾਸਤੇ ਵੀ ਦੇ ਦਿੱਤਾ ਗਿਆ ਹੈਗਾ। ਉਹ ਚੜਨ ਦੇ ਬਾਵਜੂਦ ਵੀ, ਪਤਾ ਹੁੰਦਿਆਂ ਹੋਇਆਂ ਵੀ ਜਿਹੜਾ ਪਰਮਿੰਦਰ ਸਿੰਘ ਹੈਪੀ ਆ, ਉਸਨੇ ਗੁਰਦੁਆਰੇ ਤੇ ਹਮਲਾ ਕੀਤਾ, ਕੰਧਾਂ ਟਪਾਈਆਂ, ਅੰਦਰੋਂ ਬੰਦੇ ਵੜੇ ਹੈਗੇ ਆ, ਕਬਜ਼ਾ ਕਰਨਾ ਸੀਗਾ। ਚਲੋ ਤਾਲੇ ਵੱਜਣੇ ਹੁਣ ਤੱਕ ਆਪਾਂ ਉੱਥੇ ਪਹੁੰਚ ਜਾਂਦੇ ਆ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਇਤਲਾਹ ਕੀਤਾ, ਸਾਰਾ ਕੁਝ ਕਰਕੇ ਆਪਾਂ ਕਿਸੇ ਦਾ ਜਾਨੀ ਮਾਲੀ ਕਿਸੇ ਗੱਲ ਦਾ ਨੁਕਸਾਨ ਹੋਣ ਤੋਂ ਆਪ ਡੱਕ ਹਥੌੜੇ ਤੇ ਸੱਬਲਾਂ ਜਿਹੜੀਆਂ ਬੋਰੀ 'ਚ ਪਾ ਕੇ ਲਿਆਏ ਜੀ, ਉਹਦੀ ਵਿਦਆਊਟ ਵੀਡੀਓ ਹੈ ਤੇ ਉਹ ਸੱਬਲਾਂ ਤੇ ਹਥੌੜੇ ਅੱਜ ਵੀ ਸਾਡੇ ਕੋਲ ਗੁਰਦੁਆਰੇ ਪਏ ਨੇ।
ਤਾਲੇ ਤੋੜਨ ਵਾਸਤੇ। ਤੇ
ਇਹ ਸਾਡੇ ਜਦੋਂ ਅਸੀਂ ਤਾਲੇ ਮਰਾਏ ਆ ਤੇ ਐਸਐਚਓ ਸਾਹਿਬ ਨੂੰ ਸਰਪੰਚ ਦਾ ਫੋਨ ਜਾਂਦਾ, ਇਹਨਾਂ ਗੁਰਦੁਆਰੇ ਤਾਲੇ ਮਾਰਿਆ, ਤੇ ਐਸਐਚਓ ਸਾਹਿਬ ਨੂੰ ਪਤਾ ਨਹੀਂ ਕੀ ਉਹਨਾਂ ਕੋਲ ਲਿਆ ਜਾਂ ਕੀ ਪ੍ਰੈਸ਼ਰ ਇੰਨਾ ਹੈਗਾ ਕਿ 2 ਮਿੰਟ 'ਚ ਹੀ ਪੁਲਿਸ ਉੱਥੇ, ਤੇ ਜੇ ਕੋਈ ਗੱਲ ਘਟਨਾ ਹੋ ਜਿਹਦੇ ਤੇ ਪੁਲਿਸ ਕਿਤੇ ਲੱਭਦੀ ਨਹੀਂ ਹੈਗੀ ਸਾਨੂੰ।
ਨਹੀਂ, ਉਹਨਾਂ ਦੇ ਘਰਾਂ 'ਚ ਭੇਜੀ ਗਈ ਤੁਹਾਡੇ ਜਿਹੜੇ
ਸਾਡੇ ਸਿੰਘਾਂ ਦੇ ਘਰਾਂ 'ਚ ਭੇਜਿਆ ਕਿ ਤੁਸੀਂ ਤਾਲੇ ਕਿਉਂ ਮਾਰੇ ਗੁਰਦੁਆਰੇ। ਤਾਲੇ ਮੈਂ ਤੁਹਾਨੂੰ ਦੱਸਿਆ ਤਾਂ ਕਰਕੇ ਮਾਰੇ, ਜਿਹੜਾ ਸਾਡਾ ਸਿੰਘ ਆ ਕਿਤੇ ਅੱਗੇ ਪਿੱਛੇ ਚਲਾ ਜਾਂਦਾ ਹੈਗਾ, ਤਾਲੇ ਮਾਰ ਕਰਕੇ ਨਾ ਫਿਰ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕਬਜ਼ਾ ਕਰਨ ਆਉਣਾ, ਹਮਲਾ ਕਰਨਗੇ, ਮਹਾਰਾਜ ਦੀ ਬੇਅਦਬੀ ਹੋਏਗੀ, ਅਸੀਂ ਤਾਲੇ ਮਾਰ ਲਏ।
ਹੁਣ ਕੀ ਐਸਐਚਓ ਨਾਲ ਗੱਲ ਹੋਈ ਤੁਹਾਡੀ?
ਐਸਐਚਓ ਸਾਹਿਬ ਕਹਿੰਦੇ ਮੈਂ ਮਜਬੂਰ ਆ, ਮੈਂ ਪਰਚਾ ਨਹੀਂ ਕਰ ਸਕਦਾ, ਮੇਰੇ ਤੇ ਬਹੁਤ ਪ੍ਰੈਸ਼ਰ ਆ, ਮੈਂ ਨਹੀਂ ਕਰ ਸਕਦਾ। ਹੁਣ ਐਸਐਚਓ ਸਾਹਿਬ ਦੱਸਦਾ ਪਿਆ ਕਿ ਕਾਹਦਾ ਪ੍ਰੈਸ਼ਰ। ਮੈਂ ਬਹੁਤ ਪੁੱਛਿਆ, ਉਸ ਗੱਲ ਤੇ ਨਹੀਂ ਉਹ ਆ ਰਹੇ ਹੈਗੇ। ਤਾਂ ਪ੍ਰੈਸ਼ਰ ਹੋਏਗਾ ਜੀ, ਗੱਲਾਂ ਹੀ ਫੇਰ ਤੁਰਦੀਆਂ। ਪਰ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੇ ਕਦਰ ਕੀਮਤ ਹੀ ਨਹੀਂ ਪਤਾ, ਉਹ ਦੁਨੀਆ ਉਹ ਦਾਰੀ, ਉਹ ਇਹ ਲੀਡਰਾਂ ਜਾਂ ਪੋਲੀਟੀਕਲ ਬੰਦਿਆਂ ਦਾ ਕੀ ਹੈ ਤੇ ਕੀ ਨਹੀਂ ਹੈਗਾ। ਮਹਾਰਾਜ ਤੋਂ ਵੱਡਾ ਕੋਈ ਨਹੀਂ। ਸਾਡੀਆਂ ਜਾਇਦਾਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ, ਨਾ ਕਿ ਮੇਰੇ ਪਰਸਨਲੀ, ਨਾ ਕਿਸੇ ਦੇ।
ਕੀ ਸਮਝਦੇ ਹੋ?
ਕੋਲ ਦਿੱਤਾ ਜਾ ਰਿਹਾ ਜੀ, ਇੰਨਾ ਜ਼ਿਆਦਾ ਦਿੱਤਾ ਜਾ ਰਿਹਾ। ਕੱਲ ਦੀ 11 1 12 1 ਵਜੇ ਦੀ ਘਟਨਾ ਹੋਈ ਹੈ, ਅੱਜ ਬਾਅਦ ਸ਼ਾਮ ਦੇ ਵੱਜ ਗਏ ਹੈਗੇ 5-6 ਵੱਜ ਚਲੇ ਹੈਗੇ ਆ, ਅੱਜ ਤੱਕ ਪੁਲਿਸ ਕੋ ਪਰਚਾ ਨਹੀਂ ਹੋ ਰਿਹਾ। ਤੇ ਜੇ ਕਿਤੇ ਕੋਈ ਗਰੀਬ, ਕੋਈ ਮਾਤੜ, ਕੋਈ ਉਹੋ ਜਿਹੀ ਗੱਲ ਹੋਵੇ ਤੇ ਪੁਲਿਸ ਇੱਕ ਮਿੰਟ 'ਚ ਹੀ ਪਰਚਾ, FRI ਅੰਦਰ ਤੇ ਕੋਰਟਾਂ 'ਚ ਪੇਸ਼ ਹੋ ਜਾਂਦਾ। ਇਹਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਜਾਂ ਕੋਈ ਕਿਸੇ ਦੀ ਮਿਸਹੈਪਨਿੰਗ ਹੋ ਜਾਂਦੀ ਤਾਂ ਫਿਰ ਹਾਂਜੀ ਤੇ ਜੀ ਕਰਕੇ ਤੇ ਕਾਰਵਾਈ ਕਰਕੇ ਠੱਪ ਦੇਣੀ ਸੀਗੀ ਤੇ ਸਾਰਾ ਕੁਝ ਹੋ ਜਾਣਾ ਸੀਗਾ। ਹੁਣ ਪਰ ਇਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੀ ਕਹਾਉਣ ਦੇ ਚੱਕਰ ਦੇ ਵਿੱਚ ਹੋ ਵੀ ਸਕਦੀ ਸੀਗੀ, ਜੇ ਨਾ ਵੀ ਪਹੁੰਚਦੇ ਕੁਝ ਵੀ ਹੋ ਸਕਦਾ ਸੀਗਾ। ਇੰਨੇ ਸ਼ਰਾਰਤੀ ਪਰ ਫਿਰ ਦੇਖੋ 30 35 ਬੀਬੀਆਂ ਨੂੰ ਲੈ ਕੇ ਅੰਦਰ ਜਾ ਰਹੇ ਨੇ। ਉਹ ਬਹੁਤ ਮਾੜੀ ਗੱਲ ਹੈ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤੇ ਨਹੀਂ ਕਰਦਾ। ਦੇਖੋ ਦਮਦਮੀ ਟਕਸਾਲ ਦੇ ਸਿੰਘ ਵੀ ਸਾਡੇ ਕੋਲ ਆਏ ਨੇ, ਸੰਤ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੇ ਵੀ ਸਿੰਘ ਭੇਜੇ ਨੇ, ਉਹ ਵੀ ਆਏ ਨੇ। ਹੋਰ ਜਥੇਬੰਦੀਆਂ ਆਏ, ਸੰਤ ਬਾਬਾ ਮੋਹਨ ਸਿੰਘ ਜੀ ਭੰਗਾਲੀ ਵਾਲੇ, ਸੰਤ ਬਾਬਾ ਵੀਰ ਸਿੰਘ ਜੀ ਭੰਗਾਲੀ ਵਾਲੇ। ਇਹਦਾ ਇੱਦਾਂ ਕਰਦੇ ਫਿਰ ਸਾਰੇ ਮਹਾਂਪੁਰਖ ਆਉਣਗੇ, ਧਰਨਾ ਵਧੇਗਾ, ਜ਼ਿਆਦਾ ਹੋਏਗਾ। ਇਹ ਤੋਂ ਬਿਹਤਰ ਪ੍ਰਸ਼ਾਸਨ ਉੱਤੇ ਪਰਚਾ ਦੇਵੇ, 452, 507, 295 ਲੱਗਦੀ ਹੈਗੀ ਆ, ਇਹ ਲਾਣਗੇ ਤੇ ਆਪਾਂ ਉੱਠਾਂਗੇ, ਨਹੀਂ ਤੇ ਨਹੀਂ ਉੱਠ ਸਕਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੁਹਾਡਾ?
ਕੀ ਨਾਂ ਜੀ ਆਪਣਾ ਤੇ ਕੀ ਮੰਗ?
ਨਾਮ ਦਾ ਗੁਰਦਾਸ ਸਿੰਘ ਜੀ, ਅੱਜ ਦਾ ਇੱਥੇ ਮੋਰਚਾ ਲਾਇਆ ਜੇ, ਇਹ ਕਿਸ ਗੱਲ ਦਾ ਮੋਰਚਾ?
ਜੁਝਾਰ ਸਿੰਘ। ਹਾਂਜੀ, ਇਹ ਮੋਰਚਾ ਬਾਬਾ ਸਤਿੰਦਰ ਸਿੰਘ ਜੀ ਹੋਣੀ ਆ ਬਥਵਾਲੇ ਤੋਂ, ਮਹਾਂਪੁਰਸ਼ ਬਾਬਾ ਹਰੀ ਸਿੰਘ ਜੀ,
ਮਹਾਰਾਜ ਬਾਬਾ ਹਰੀ ਸਿੰਘ ਤਪਸਥਾਨ।
ਬਾਬਾ ਹਰੀ ਸਿੰਘ ਜੀ ਤਪ ਸਥਾਨ ਉੱਥੋਂ ਆਪਣਾ ਗੁਰਦਾਸਪੁਰ ਤੋਂ, ਤੇ ਇਹਨਾਂ ਕੋਲ ਸਥਾਨ ਆ ਇੱਥੇ ਆਪਣਾ ਰਮਾਣੇ ਚੱਕ, ਤੇ ਉੱਥੇ ਸਥਾਨ ਤੇ ਇਹਨਾਂ ਨੇ ਬਾਬਾ ਜੀ ਨੇ ਸਾਡੇ ਨਾਲ ਵਚਨ ਕੀਤਾ ਵੀ ਇਦਾਂ ਸਿੰਘਾਂ ਨੇ, ਸੌਰੀ ਸਿੰਘਾਂ ਨੇ ਆਖਣਾ, ਪਿੰਡ ਦੇ ਬੰਦਿਆਂ ਨੇ ਕੰਧਾਂ ਟੱਪੀਆਂ ਨੇ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਹਨਾਂ ਨੇ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੇ ਉੱਥੇ ਜਿੰਦਰੇ ਮਾਰ ਲਏ ਉਹਨਾਂ ਨੂੰ। ਮੁੜ ਕੇ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਉਹਨਾਂ ਨੂੰ ਇਹ ਬਾਬਿਆਂ ਕੋਲ ਇਹ ਵਿਸ਼ਵਾਸ ਦਿਵਾ ਕੇ ਲੈ ਆ ਵੀ ਅਸੀਂ ਪਰਚਾ ਕਰਾਂਗੇ ਇਹਨਾਂ ਦੇ ਉੱਤੇ, ਤੇ ਪ੍ਰਸ਼ਾਸਨ ਹੁਣ ਕਹਿ ਰਿਹਾ ਵੀ ਅਸੀਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ। ਉਹ ਆਂਦਾ ਵੀ ਜੇ ਮਤਲਬ ਜੇ ਵਿੱਚ ਰੱਖਦੇ ਵੀ ਜੇ ਬੇਅਦਬੀ ਹੋ ਜਾਂਦੀ, ਵੀ ਮਤਲਬ ਕਹਿੰਦੇ ਬੇਅਦਬੀ ਹੋਈ ਤੇ ਨਹੀਂ ਹੈ। ਇਹਦਾ ਮਤਲਬ ਕਹਿਣ ਦਾ ਮਤਲਬ ਵੀ ਪ੍ਰਸ਼ਾਸਨ ਚਾਹੁੰਦਾ ਵੀ ਬੇਅਦਬੀ ਹੋਵੇ ਤੇ ਫੇਰ ਹੀ ਪਰਚਾ ਕਰੀਏ।
ਨਹੀਂ, ਪ੍ਰਸ਼ਾਸਨ ਉਹਨੂੰ ਬੇਅਦਬੀ ਨਹੀਂ ਸਮਝਦਾ ਤੇ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਉਣਾ ਹਥਿਆਰ ਲੈ ਕੇ।
ਉਹ ਆਂਦੇ ਵੀ ਕੰਧਾਂ ਉਹ ਕੰਧਾਂ ਟੱਪ ਕੇ ਉਹ ਆਂਦੇ ਵੀ ਏਡੀ ਕੋਈ ਗੱਲ ਨਹੀਂ ਹੋਈ, ਪਰ ਕਹਿੰਦੇ ਮੱਥਾ ਟੇਕਣ ਗਏ ਕੰਧਾਂ ਟੱਪ ਕੇ, ਉਹ ਇਹ ਗੱਲ ਕਹਿੰਦੇ।
ਨਹੀਂ ਬਾਬਾ ਜੀ, ਇਹ ਗੱਲ ਮੰਨਦੇ ਜੇ ਵੀ ਜਿਹੜੀਆਂ ਬੇਅਦਬੀਆਂ ਹੁੰਦੀਆਂ ਇਹਦੇ ਵਿੱਚ ਪੁਲਿਸ ਦਾ ਰੋਲ ਹੁੰਦਾ?
ਇਹ ਤੇ ਵੇਖੋ, ਇਹ ਹੁਣ ਸਰਕਾਰਾਂ ਹੀ ਜਾਣਦੀਆਂ, ਪ੍ਰਸ਼ਾਸਨ ਜਾਣਦਾ, ਠੀਕ ਹੈ ਨਾ, ਇਹ ਤੇ ਪ੍ਰਸ਼ਾਸਨ ਜਾਣਦਾ, ਪ੍ਰਸ਼ਾਸਨ ਨੂੰ ਪੁੱਛੋ ਤੁਸੀਂ ਜਾ ਕੇ, ਸਿੱਧੀ ਗੱਲ, ਇਹ ਤੁਸੀਂ ਆਪ ਜਾ ਕੇ।
ਹੁਣ ਇਸ ਵਕਤ ਬੈਠੇ ਜੇ ਤੇ ਮੋਰਚਾ ਲਾਉਣ ਦੀ ਵਜ੍ਹਾ ਖਾਸ?
ਖਾਸ ਮੋਰਚਾ ਲਾਉਣ ਦੀ ਵਜ੍ਹਾ ਇਹੀ ਹੈ ਵੀ ਸੁਣਵਾਈ ਨਹੀਂ ਹੋਈ, ਇਸ ਕਰਕੇ ਕੀਤੀ। ਅਸੀਂ ਆਪਣਾ ਸਤਨਾਮ ਵਾਹਿਗੁਰੂ ਸਾਰੇ ਸਿੰਘ ਜਾਪ ਕਰਨਗੇ ਤੇ ਸਾਨੂੰ ਇਨਸਾਫ ਚਾਹੀਦਾ ਤੇ ਸਾਨੂੰ ਸਰਕਾਰ ਜਿਹੜੀ ਆ ਇਨਸਾਫ ਦੇਵੇ ਤੇ ਸਰਕਾਰ ਦੇ ਸਿਰ ਤੇ ਵੀ ਜੂੰ ਸਰਕਣੀ ਚਾਹੀਦੀ ਆ ਵੀ ਮਤਲਬ ਇਦਾਂ ਨਹੀਂ ਕੰਮ ਹੋਣਾ ਚਾਹੀਦਾ। ਹੁਣ ਸਾਡੇ ਗੁਰੂ ਘਰਾਂ ਚੋਂ ਨਗਰ ਕੀਰਤਨ ਸ਼ੁਰੂ ਹੋਣੇ ਆ ਤੇ ਸਾਡੇ ਇੱਥੇ ਅਸੀਂ ਇੱਥੇ ਬੈਠੇ ਆ, ਉੱਥੇ ਉਧਰ ਮੀਟਿੰਗਾਂ ਕਰਦੇ ਫਿਰਦੇ ਆ ਤੇ ਦੂਜੇ ਪਾਸੇ ਸਾਡੇ।
ਅੱਜ ਦਾ ਜਿਹੜਾ ਰੋਡ ਜਾਮ ਹੋਇਆ, ਕੀ ਕਾਰਨ ਹੈ ਤੇ ਕੀ ਅੱਗੋਂ ਪੁਲਿਸ ਕੀ ਕਰ ਰਹੀ ਹੈ?
ਇਹ ਰਮਾਣੇ ਚੱਕ ਗੁਰਦੁਆਰੇ ਦੀ ਜ਼ਮੀਨ ਨੂੰ ਤੇ ਗੁਰਦੁਆਰੇ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਬਹਿਸ ਥੋੜਾ ਚੱਲ ਰਿਹਾ ਵਾ ਤੇ ਉਸੇ ਸੰਬੰਧ ਵਿੱਚ ਦੋਵਾਂ ਧਿਰਾਂ ਕੋਲ ਦਰਖਾਸਤਾਂ ਲੈ ਲਈਆਂ ਨੇ ਤੇ ਜੋ ਬਣਦੀ ਕਾਰਵਾਈ ਆ ਅਫਸਰ ਨਾਲ ਸਲਾਹ ਕਰਕੇ ਤੇ ਉਹ ਕੀਤੀ ਜਾ ਰਹੀ ਆ।
ਫਿਰ ਉਹਨਾਂ ਦਾ ਕਹਿਣਾ ਕਿ ਕੱਲ ਤੁਸੀਂ ਗ੍ਰਿਫਤਾਰੀ ਕੀਤੀ ਸੀ ਕਿਸੇ ਦੀ, ਲੈ ਕੇ ਆਏ ਸੀ ਨਾਲ, ਉਹਨਾਂ ਨੂੰ ਛੱਡ ਦਿੱਤਾ ਗਿਆ, ਕੋਈ ਪਰਚਾ ਨਹੀਂ ਦਰਜ ਹੋ ਰਿਹਾ।
ਗ੍ਰਿਫਤਾਰੀ ਨਹੀਂ ਕੁਝ ਵੀ ਕੀਤੀ। ਇਹ ਦੋਵੇਂ ਧਿਰਾਂ ਉੱਥੇ ਆਪਸ ਮਤਲਬ ਕਿ ਇਹਨਾਂ ਨੂੰ ਲੜਾਈ ਨਾ ਹੋ ਸਕੇ ਤਾਂ ਇਹਨਾਂ ਨੂੰ ਵੱਖ-ਵੱਖ ਕਰਨ ਵਾਸਤੇ ਇੱਕ ਧਿਰ ਨੂੰ ਬਾਹਰ ਸਾਈਡ ਤੇ ਕੀਤਾ ਤੇ ਦੂਜੀ ਧਿਰ ਨੂੰ ਇੱਕ ਸਾਈਡ ਤੇ ਕੀਤਾ ਜੀ।
ਮਾਮਲਾ ਮੁੱਢਲੀ ਤਫਤੀਸ਼ ਮਾਮਲਾ ਕੀ ਸਾਹਮਣੇ ਆਇਆ?
ਮਾਮਲਾ ਗੁਰਦੁਆਰੇ ਦੀ ਜ਼ਮੀਨ ਤੇ ਗੁਰਦੁਆਰੇ ਨੂੰ ਲੈ ਕੇ ਹੀ ਉਹਨਾਂ ਦਾ ਮਾਮਲਾ ਸਾਰਾ।
ਉਹਨਾਂ ਨੇ ਕਿਹਾ ਬੇਅਦਬੀ ਹੋਈ ਆ ਉੱਥੇ
ਹੁਣ ਅਗਲੀ
ਨਹੀਂ, ਬੇਅਦਬੀ ਦਾ ਨਾਂ ਕਿਸੇ ਨੇ ਨਾਂ ਲਿਆ ਵਾ ਤੇ ਨਾ ਹੀ ਕੋਈ ਗੱਲ ਕਰਦਾ
ਕੰਧਾਂ ਟੱਪ ਕੇ ਅੰਦਰ ਆਏ।
ਕਹਿੰਦੇ ਕੰਧਾ ਟੱਪ
ਹੈ।
ਕਹਿੰਦੇ ਅਸੀਂ ਲਿਖਤੀ ਦਰਖਾਸਤ ਦਿੱਤੀ ਆ।
ਕੇ ਹਥਿਆਰ ਲੈ ਕੇ ਅੰਦਰ ਆਏ।
ਕੰਧਾਂ ਵਾਲੀ ਕੋਈ ਇਹੋ ਜਿਹੀ ਗੱਲ ਦੇਖੋ, ਕੰਧਾਂ ਟੱਪਣਾ ਉਹ ਇਹਨਾਂ ਦੀ ਆਪਣੀ ਪੋਜੀਸ਼ਨ ਆ, ਉਹ ਕੋਰਟ ਦਾ ਮੈਟਰ ਹੈ, ਜੋ ਕੋਰਟ ਕਰੂਗੀ ਆਪਾਂ ਉਸ ਮੁਤਾਬਕ ਅੱਗੇ ਕਰ ਪਾਵਾਂਗੇ।
ਉਹ ਕਹਿੰਦੇ ਪੁਲਿਸ ਜਿਹੜੀ ਹੈ ਕੋਰਟ ਦੇ ਹੁਕਮਾਂ ਨੂੰ ਮੰਨ ਨਹੀਂ ਰਹੀ, ਸਾਡੇ ਕੋਲ ਸਟੇ ਆ ਤੇ ਸਟੇ ਨੂੰ ਨਹੀਂ ਮੰਨ।
ਨਹੀਂ, ਗੱਲ ਗਲਤ ਹੈ, ਆਪਾਂ ਕੋਰਟ ਦੇ ਹੁਕਮਾਂ ਦੀ ਬਿਲਕੁਲ ਇਨ ਬਿਨ ਪਾਲਣਾ ਕਰ ਰਹੇ ਹਾਂ। ਠੀਕ ਹੈ ਭਾਈ, thank you.
ਹਾਂਜੀ ਵੀ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਰਮਿੰਦਰ ਕੌਰ ਆ, ਮੈਂ ਪਿੰਡ ਰਮਾਣਾ ਚੱਕ ਤੋਂ ਆ।
ਵੀ ਜੀ, ਅੱਜ ਇੱਥੇ ਧਰਨੇ ਦਾ ਕੀ ਕਾਰਨ ਹੈ ਤੁਹਾਡਾ?
ਧਰਨੇ ਦਾ ਵੇਖੋ ਕਾਰਨ ਇਹ ਜੇ ਵੀ ਸਾਡੇ ਗੁਰਦੁਆਰਾ ਸਾਹਿਬ ਕੱਲ ਬੇਅਦਬੀ ਹੋਈ ਆ।
ਕੀ ਹੋਇਆ?
ਸਾਡੇ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਇੱਥੇ ਨਹੀਂ ਹੈਗੇ, ਗ੍ਰੰਥੀ ਸਿੰਘ ਉਹਨਾਂ ਦੇ ਪਿਤਾ ਜੀ ਇੱਥੇ ਹੀ, ਉਹਨਾਂ ਨੇ ਜਿੰਦਰੇ ਲਾਏ ਹੋਏ ਸੀ ਆਪਣੇ ਗੁਰੂ ਘਰ ਦੀ ਸੇਫਟੀ ਲਈ, ਕਿਉਂਕਿ ਸਾਡੇ ਪਹਿਲਾਂ ਵੀ ਚੱਲਦਾ ਪਿਆ ਦਾ ਵਾ ਇਹ ਕੰਮ ਚਿਰਾਂ ਤੋਂ ਹੀ। ਉਹਨਾਂ ਜਿੰਦਰੇ ਲਾਏ ਸੀ, ਦੂਜੀ ਧਿਰ ਆਈ ਹੈ, ਉਹਨਾਂ ਨੇ ਆ ਕੇ ਦੂਜੀ ਧਿਰ ਜਿਹੜਾ ਇਸ ਵੇਲੇ ਮੌਜੂਦਾ ਸਰਪੰਚ ਵਾ, ਉਹਦੇ ਨਾਲ ਕੁਝ ਬੀਬੀਆਂ ਬੰਦੇ ਉਹ ਹਥਿਆਰ ਲੈ ਕੇ ਆਏ ਸੀ।
ਦੂਜੀ ਧਿਰ ਕਿਹੜੀ ਸੀ ਜੀ?
ਉਹਨਾਂ ਨੇ ਮਤਲਬ ਕਿ ਕੰਧ ਟੱਪੀ ਹੈ, ਕੰਧ ਟੱਪ ਕੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਕੀ ਗੁਰਦੁਆਰਾ ਸਾਹਿਬ ਦੀ ਕੰਧਾਂ ਟੱਪ ਕੇ ਆਏ ਆ?
ਹਾਂਜੀ ਹਾਂਜੀ, ਤੇ ਕਹਿੰਦੇ ਵੀ ਅਸੀਂ ਮੱਥਾ ਟੇਕਣ ਆਏ ਆ। ਜੇ ਮੱਥਾ ਟੇਕਣ ਆਏ ਤੇ ਜਿੰਦਰੇ ਕਿਉਂ ਤੋੜੇ? ਗ੍ਰੰਥੀ ਸਾਹਿਬ ਦੇ ਪਿਤਾ ਜੀ ਉਹਨਾਂ ਨੂੰ ਕਹਿੰਦੇ ਵੀ ਅਸੀਂ ਮੱਥਾ ਟੇਕਣਾ ਵਾ ਤੇ ਜਿੰਦਰੇ ਖੋਲੋ। ਪਹਿਲਾਂ ਪਤਾ ਨਾ ਕੀ ਕੀਤਾ, ਪਹਿਲਾਂ ਨਾ ਸਾਡੇ ਘਰਾਂ ਦੇ ਵਿੱਚ ਕੋਈ 5-7 ਬੰਦੇ ਹੈਗੇ ਨੇ, ਉਹਨਾਂ ਦੇ ਪੁਲਿਸ ਭੇਜੀ ਘਰਾਂ 'ਚ ਵੀ ਚੁੱਕ ਕੇ ਲਿਆਓ ਉਹਨਾਂ ਨੂੰ। ਬੰਦੇ ਚੁੱਕੇ ਜਾਣਗੇ, ਉਹ ਬੰਦੇ ਅੱਗੇ ਮਹਾਰਾਜ ਦੇ ਘਰ 'ਚ ਅੜਨ ਵਾਲੇ ਖਲੋਣ ਵਾਲੇ ਆ, ਉਹ ਬੰਦੇ ਚੁੱਕੇ ਜਾਣਗੇ ਤਾਂ ਅਸੀਂ ਬੇਅਦਬੀ ਕਰਾਂਗੇ, ਅਸੀਂ ਆਪਣੀ ਮਨ ਮਰਜ਼ੀ ਕਰਾਂਗੇ।
ਤੇ ਹੁਣ ਅੱਜ ਫਿਰ ਕੀ ਕਾਰਨ ਚ ਧਰਨਾ ਲਾਉਣ ਦਾ?
ਅੱਜ ਦਾ ਕਾਰਨ ਇਹੀ ਹੋਇਆ ਵੀ ਅਸੀਂ ਕੱਲ ਗਈ ਪੁਲਿਸ ਪ੍ਰਸ਼ਾਸਨ ਪਹੁੰਚਾ ਸੀ, ਅਸੀਂ ਅਪੀਲ ਕੀਤੀ ਸੰਤਾਂ ਮਹਾਂਪੁਰਖਾਂ ਨੇ ਤੇ ਬੰਦੇ ਫੜ ਲਏ ਇਹਨਾਂ ਨੇ, ਕਹਿੰਦੇ ਪਰਚਾ ਕੱਟਾਂਗੇ, ਇਹਨਾਂ ਨੇ ਪਰਚਾ ਨਹੀਂ ਕੱਟਿਆ ਤੇ ਸਾਨੂੰ ਮਜਬੂਰੀ ਬਸ ਬਹਿਣਾ ਪਿਆ ਵਾ ਤੇ ਇਸ ਕਰਕੇ ਅਸੀਂ ਬੈਠੇ ਆ। ਅਸੀਂ ਕੋਈ ਸ਼ੋਰ ਸ਼ਰਾਬਾ ਨਹੀਂ ਕਰਦੇ, ਕੋਈ ਖਰਾਬੀ ਨਹੀਂ ਕਰਦੇ, ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਪਏ ਆ। ਇਨਸਾਫ ਮਿਲਣਾ ਚਾਹੀਦਾ ਵਾ। ਜੇ ਅੱਜ ਨਾ ਸਾਨੂੰ ਇਨਸਾਫ ਮਿਲਿਆ, ਕੱਲ ਨੂੰ ਸਾਡੇ ਨਾਲ ਬੰਦੇ ਫੇਰ ਚੁੱਕਣੇ ਆ।
ਕੱਲ ਵੀ ਡਰ ਨਹੀਂ, ਸਾਡੇ ਘਰਾਂ 'ਚ ਪੁਲਿਸ ਗਈ ਸੀ, ਪੁਲਿਸ ਗਈ ਸੀ।
ਤੁਹਾਨੂੰ ਡਰ ਆ?
ਪੁਲਿਸ ਨੇ ਸਿੱਧਾ ਜਾ ਕੇ ਕਿਹਾ ਕਿ ਅਸੀਂ ਫਲਾਣੇ ਸਿੰਘ ਦੇ ਘਰ ਆ। ਮੈਂ ਕਿਹਾ ਹਾਂਜੀ। ਮੈਂ ਕਿਹਾ ਹਾਂਜੀ, ਦੱਸੋ ਕਾਰਨ, ਕੰਮ ਦੱਸੋ ਕਿੱਧਰ ਆ ਨਾ। ਕਹਿੰਦੇ ਕਿ ਪੁਲਿਸ ਕੱਲ ਸਵੇਰੇ ਜਦੋਂ ਇਹਨਾਂ ਨੇ ਕਬਜ਼ਾ ਕਰਨ ਗਏ ਉਦੋਂ ਕਹਿੰਦੇ ਪੁਲਿਸ ਨੇ ਸਿੱਧਾ ਕਿਹਾ ਵੀ ਅਸੀਂ ਚੁੱਕਣ ਆਏ, ਸਾਨੂੰ ਆਰਡਰ ਆ ਵੀ ਚੁੱਕ ਕੇ ਲਿਆਉਣੇ ਆ।
ਇਹ ਕਿੰਨੀ ਦੇਰ ਪਹਿਲਾਂ ਦੀ ਗੱਲ ਆ? ਪੁੱਛਿਆ ਕਾਰਨ ਪੁੱਛਿਆ?
ਹਾਂਜੀ, ਮੈਂ ਪੁੱਛਿਆ ਕਾਰਨ, ਮੈਂ ਕਿਹਾ ਉਹਨਾਂ ਦਾ ਕਾਰਨ ਦੱਸੋ ਕੀ ਆ। ਕਹਿੰਦੇ ਵੀ ਅਸੀਂ ਚੁੱਕਣ ਆਏ ਆ, ਬੰਦੇ ਚੁੱਕਣੇ ਆ, ਸਾਨੂੰ ਹੁਕਮ ਹੋਇਆ ਪਿੱਛੋਂ ਆਰਡਰ ਦੇ ਬੱਧੇ ਅਸੀਂ। ਤੇ ਮੈਂ ਕਿਹਾ ਉਹਨਾਂ ਕਤਲ ਕੀਤਾ, ਤੁਸੀਂ ਚੁੱਕਣ ਆਏ ਹੋ, ਤੁਸੀਂ ਟਾਈਮ ਦੇ ਦਿਓ, ਅਸੀਂ ਬੰਦੇ ਪੇਸ਼ ਕਰਾ ਦਿੰਦੇ ਆ। ਕੋਈ ਕਾਰਨ ਨਹੀਂ ਦੱਸਿਆ ਉਹਨੇ।
ਕਾਰਨ ਨਹੀਂ ਦੱਸਿਆ?
ਇਹ ਕਹਿੰਦੇ ਪਤਾ ਨਹੀਂ ਗੁਰਦੁਆਰਾ ਸਾਹਿਬ ਕੋਈ ਹੋਈ ਆ, ਉਹਨਾਂ ਨੇ ਨਹੀਂ ਦੱਸਿਆ।
ਹੁਣ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਵੀ ਇਨਸਾਫ ਸਾਨੂੰ ਦਵਾਇਆ ਜਾਵੇ, ਪਰਚਾ ਹੋਵੇ ਉਹਨਾਂ ਦੇ ਉੱਤੇ। ਏਦਾਂ ਦੇ ਫਿਰ ਸਾਨੂੰ ਖਤਰਾ। ਸਾਡੇ ਬੰਦੇ ਸਾਰੇ ਜਿੰਨੇ ਪਰਿਵਾਰ ਗੁਰੂ ਘਰ ਨਾਲ ਜੁੜੇ ਆ, ਜ਼ਿਮੀਂਦਾਰ ਪਰਿਵਾਰ ਨੇ, ਉਹਨਾਂ ਰਾਤ ਬਰਾਤੇ ਖੇਤਾਂ 'ਚ ਵੀ ਜਾਣਾ, ਬਾਹਰ ਅੰਦਰ ਵੀ ਜਾਣਾ ਵਾ, ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਜ਼ਿੰਮੇਵਾਰ ਇਹ ਹੋਣਗੇ।